ਵਾਹਿਗੁਰੂ, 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 ਵਾਹਿਗੁਰੂ। ਡਾਕੇ ਮਾਰ ਕੇ ਕੁਟੰਬ ਪਿਆ ਪਾਲਦੈ, ਲੇਖਾ ਦੇਣਾ ਤੇਰੀ ਜਾਣ ਨੇ। ਡਾਕੇ ਮਾਰ ਕੇ ਕੁਟੰਬ ਪਿਆ ਪਾਲਦੈ, ਲੇਖਾ ਦੇਣਾ ਤੇਰੀ ਜਾਣ ਨੇ। ਡਾਕੇ ਮਾਰ ਕੇ ਕੁਟੰਬ ਪਿਆ, ਲੇਖਾ ਦੇਣਾ ਤੇਰੀ। ਡਾਕੇ ਮਾਰ ਕੇ ਕੁਟੰਬ ਪਿਆ ਪਾਲਦੈ, ਲੇਖਾ ਦੇਣਾ। ਤੇਰਾ ਕੋਈ ਵੀ ਨਹੀਂ ਬਣਨਾ ਬੇਲੀ, ਪਾਪ ਕਮਾਉਣ ਵਾਲਿਆ। ਤੇਰਾ ਕੋਈ ਵੀ ਨਹੀਂ ਬਣਨਾ ਬੇਲੀ, ਪਾਪ ਕਮਾਉਣ ਵਾਲਿਆ। ਤੇਰਾ ਕੋਈ ਵੀ ਨਹੀਂ ਬਣਨਾ ਪਾਪ ਕਮਾਉਣ ਵਾਲਿਆ। ਤੇਰਾ ਕੋਈ ਵੀ ਨਹੀਂ ਬਣਨਾ ਬੇਲੀ, ਪਾਪ। ਬਹੁ ਪਰਪੰਚ ਕਰ ਪਰ ਧਨ ਲਿਆਵੈ, ਸੁਤ ਦਾਰਾ ਪੈ ਆਨ ਲੁਟਾਵੈ। ਮਨ ਮੇਰੇ ਭੂਲੇ ਕਪਟ ਨਾ ਕੀਜੈ, ਅੰਤ ਨਿਬੇਰਾ ਤੇਰੇ ਜੀ ਪਹਿ ਲੀਜੈ। ਸੋ ਮਹਾਰਾਜ ਦੀ ਗੁਰਬਾਣੀ ਸਮਝਾ ਰਹੀ, ਕਹਿੰਦੇ ਬੜੇ ਪਾਪੜ ਵੇਲ ਕੇ, ਬੜੀਆਂ ਠੱਗੀਆਂ ਮਾਰ ਕੇ ਪੈਸਾ ਲਿਆ ਕੇ ਘਰ ਵਾਲੀ ਦੀ ਤਲੀ ਤੇ, ਕਹਿੰਦੇ ਆਪਣੇ ਧੀਆਂ ਪੁੱਤਰਾਂ ਦੀ ਤਲੀ ਤੇ ਰੱਖਦਾ ਹੈ ਬੰਦਾ। ਪਰ ਕਹਿੰਦੇ ਅੰਤ ਵੇਲੇ ਹਿਸਾਬ ਕਿਤਾਬ ਤੇ ਸੋ ਠੱਗੀ ਮਾਰਨ ਵਾਲੇ ਤੋਂ ਪਰਮਾਤਮਾ ਨੇ ਲੈਣਾ। ਕਹਿੰਦੇ ਉੱਥੇ ਹਿਸਾਬ ਤੇ ਤੇਰੇ ਤੋਂ ਮੰਗਿਆ ਜਾਣਾ, ਉਹ ਤੇਰੀ ਥਾਂ ਤੇ ਤੇਰੇ ਧੀਆਂ ਪੁੱਤਰਾਂ ਨੇ ਹਿਸਾਬ ਨਹੀਂ ਦੇਣਾ। ਸੋ ਤੇਰੀ ਘਰ ਵਾਲੀ ਨੇ ਹਿਸਾਬ ਨਹੀਂ ਦੇਣਾ, ਹਿਸਾਬ ਤੈਨੂੰ ਦੇਣਾ ਪੈਣਾ। ਸੋ ਵੇਖ ਫਿਰ ਕਹਿੰਦੇ ਫਿਰ ਪਛਤਾਉਣਾ ਪੈਣਾ ਤੈਨੂੰ। ਬਹੁ ਪਰਪੰਚ ਕਰ ਪਰ ਧਨ ਲਿਆਵੈ, ਸੁਤ ਦਾਰਾ ਪੈ ਆਨ ਲੁਟਾਵੈ। ਮਨ ਮੇਰੇ ਭੂਲੇ ਕਪਟ ਨਾ ਕੀਜੈ, ਅੰਤ ਨਿਬੇਰਾ ਤੇਰੇ ਜੀ ਪਹਿ ਲੀਜੈ। ਕਹਿੰਦੇ ਤੇਰੇ ਤੋਂ ਹਿਸਾਬ ਲੈਣਾ। ਤੇ ਦੁਨੀਆਦਾਰੀ ਦੇ ਵਿੱਚ ਫਸ ਜਾਂਦਾ ਬੰਦਾ। ਸੋ ਜਦੋਂ ਵਰੇ ਹੋਏ 10 ਕਦੀ ਰੂਹ ਕਦੀ ਹੱਸ, ਜਦੋਂ ਵਰੇ ਹੋਏ 20 ਕਹਿੰਦਾ ਚੜ੍ਹਿਆ ਜੋਬਨ ਕੀ, ਜਦੋਂ ਵਰੇ ਹੋਏ 30 ਸੋ ਵਿਆਹ ਹੋ ਜਾਂਦਾ ਹੈ, ਕਹਿੰਦੇ ਹੋ ਜਾਂਦੇ ਨੇ ਦੋ ਚਾਰ ਜੀ। ਜਦੋਂ ਵਰੇ ਹੁੰਦੇ 40 ਘਰ ਵਾਲੇ ਰੱਖ ਦਿੰਦੇ ਮੋਢਿਆਂ ਤੇ ਜ਼ਿੰਮੇਵਾਰੀ ਦੀ ਪੰਜਾਲੀ। ਜਦੋਂ ਵਰ੍ਹੇ ਹੁੰਦੇ ਆ 50, ਪੜ੍ਹਾਈਆਂ ਵੱਡੀਆਂ ਹੋ ਜਾਂਦੀਆਂ ਬੱਚਿਆਂ ਦੀਆਂ, ਖਰਚੇ ਵੱਧ ਜਾਂਦੇ ਤੇ ਸਾਰਾ ਟੱਬਰ ਕਹਿੰਦਾ, ਬਾਪੂ ਜਿੱਥੋਂ ਮਰਜ਼ੀ ਕਮਾ ਕੇ ਲਿਆ। ਜਦੋਂ ਵਰ੍ਹੇ ਹੁੰਦੇ ਆ 60, ਪੁੱਤ ਪੋਤਰਿਆਂ ਦੋਹਤਰਿਆਂ ਦਾ ਹੋਣ ਲੱਗ ਜਾਂਦਾ ਇਕੱਠ, ਬਹੁਤ ਵੱਡੇ ਪਰਿਵਾਰ ਵਾਲਾ ਹੋ ਜਾਂਦਾ। ਜਦੋਂ ਵਰ੍ਹੇ ਹੁੰਦੇ ਆ 70, ਬਾਬੇ ਦਾ ਖੋਟਾ ਪੈ ਜਾਂਦਾ ਨਛੱਤਰ। ਸੋ ਹੌਲੀ ਹੌਲੀ ਪੁੱਛ ਪੜਤਾਲ ਘਟ ਜਾਂਦੀ ਬੰਦੇ ਦੀ। ਜਦੋਂ ਵਰ੍ਹੇ ਹੁੰਦੇ 80, ਮੰਗਦਾ ਕਹਿੰਦੇ ਦੁੱਧ, ਮਿਲਦੀ ਨਹੀਂ ਲੱਸੀ। ਜਦੋਂ ਵਰ੍ਹੇ ਹੁੰਦੇ ਆ 90, ਦੰਦ ਸਾਰੇ ਮੂੰਹ ਚੋਂ ਟੁੱਟ ਜਾਂਦੇ ਤੇ ਬਾਬੇ ਦੇ ਗੱਲ ਕਹਿੰਦੇ ਮੂੰਹ ਇੱਕ ਨਾ ਫੱਬੇ। ਜਦੋਂ ਵਰ੍ਹੇ ਹੋਏ 100, ਕਹਿੰਦੇ ਸਾਰਾ ਟੱਬਰ ਹੱਥ ਜੋੜਦਾ, ਬਾਬਾ ਹੁਣ ਤੇ ਮਗਰੋਂ ਲਹੋ, ਕਿਉਂ ਲਹੂ ਪੀਤੀ ਸਾਡੀ। ਸੋ ਉਦੋਂ ਕਹਿੰਦੇ ਫਿਰ ਕਿਸੇ ਨੇ ਨਹੀਂ ਬਣਨਾ ਤੇਰਾ, ਇੱਕੋ ਪ੍ਰਮਾਤਮਾ ਹੈ ਜਿਹਨੇ ਤੇਰਾ ਸਹਾਈ ਹੋਣਾ ਹੈ। ਇੱਥੇ ਉੱਥੇ ਰਖਵਾਲਾ ਪ੍ਰਭ ਸਤਿਗੁਰ ਦੀਨ ਦਿਆਲਾ। ਇੱਥੇ ਵੀ ਤੇ ਉੱਥੇ ਵੀ ਤੇਰਾ ਰਖਵਾਲਾ ਕਹਿੰਦੇ ਗੁਰੂ ਨੇ ਬਣਨਾ ਹੈ। ਤੇ ਗੁਰੂ ਨਾਲ ਕਹਿੰਦੇ ਤੂੰ ਮਨ ਜੋੜਦਾ ਨਹੀਂ, ਮਨ ਤੇ ਕਿਤੇ ਹੋਰ ਹੀ ਜੋੜੀ ਬੈਠਾ, ਤਾਰਾਂ ਦੇ ਅੰਦਰ ਦੀਆਂ ਕਿਤੇ ਹੋਰ ਹੀ ਜੋੜੀ ਬੈਠਾ। ਸੋ ਜਿੱਥੋਂ ਤੈਨੂੰ ਕਹਿੰਦੇ ਝਟਕੇ ਹੀ ਪੈਣੇ, ਹੱਥ ਕਹਿੰਦੇ ਕੁਝ ਨਹੀਂ ਲੱਗਣਾ। ਸੋ ਕਿੱਡੇ ਕਿੱਡੇ ਵੱਡੇ ਝਟਕੇ ਲੱਗਦੇ ਆ, ਕਈ ਵਾਰੀ ਤੇ ਅਟੈਕ ਹੀ ਹੋ ਜਾਂਦਾ ਬੰਦੇ ਨੂੰ। ਸੋ ਐਡਾ ਵੱਡਾ ਸਦਮਾ ਲੱਗਦਾ। ਸੋ ਜੇ ਧੀ ਪੁੱਤਰ ਧੋਖਾ ਦੇ ਜੇ, ਸੋ ਗੁਰੂ ਪਿਆਰਿਓ ਕਈ ਵਾਰੀ ਬੰਦਾ ਅਟੈਕ ਨਾਲ ਹੀ ਮਰ ਜਾਂਦਾ। ਸੋ ਝਟਕਾ ਐਸਾ ਵੱਜਦਾ ਕਿ ਸਹਿਣ ਨਹੀਂ ਹੁੰਦਾ। ਹੋਰ ਥਾਵਾਂ 'ਤੇ ਆਪਾਂ ਜੇ ਅੰਦਰ ਦੇ ਕਨੈਕਸ਼ਨ ਜੋੜਾਂਗੇ ਨਾ, ਅੰਦਰ ਦੀਆਂ ਤਾਰਾਂ ਜੋੜਾਂਗੇ, ਤੇ ਵੱਡੇ ਵੱਡੇ ਝਟਕੇ ਲੱਗਣੇ ਆ ਬਸ। ਸਾਰੀ ਉਮਰ ਬੰਦੇ ਦੀ ਝਟਕੇ ਲੱਗਦਿਆਂ ਲੰਘ ਜਾਂਦੀ, ਪਰ ਬੰਦੇ ਨੂੰ ਅਕਲ ਨਹੀਂ ਆਉਂਦੀ। ਅਕਲ ਕਦੋਂ ਆਉਂਦੀ ਹੈ? ਜਦੋਂ ਗੁਰੂ ਦੇ ਕੋਲ ਆਵਾਂਗੇ, ਗੁਰੂ ਦੀ ਮੱਤ ਲਵਾਂਗੇ, ਸੋ ਫਿਰ ਬੰਦੇ ਨੂੰ ਅਕਲ ਆਉਂਦੀ ਕਿ ਇੱਥੇ ਤੇ ਸਿਰਫ 4 ਦਿਨ ਦਾ ਮੈਂ ਸਫ਼ਰ ਕਰਨ ਆਇਆ, ਉੱਠ ਚੱਲਣਾ ਪ੍ਰਭਾਤ ਰੈਨ ਪਰਾਹੁਣਿਆ। ਸੋ ਇੱਥੇ ਤੇ ਪ੍ਰਾਹੁਣਾ ਬਣ ਕੇ ਆਇਆ ਬੰਦਾ, ਸਫ਼ਰ ਕਰਨ ਆਇਆ ਮੁਸਾਫਰ ਬਣ ਕੇ। ਸੋ 4 ਦਿਨ ਦੀ ਖੇਡ ਏ, ਨਾਮ ਦਾ ਵੰਜ ਕਰਨ ਲਈ ਭੇਜਿਆ ਪਰਮਾਤਮਾ ਨੇ, ਪਰ ਬੰਦਾ ਹੋਰ ਹੀ ਕੂੜ ਕਬਾੜ 'ਚ ਫਸ ਜਾਂਦਾ ਤੇ ਖਾਲੀ ਹੱਥ ਝਾੜ ਕੇ ਦੁਨੀਆ ਤੋਂ ਚਲਾ ਜਾਂਦਾ। ਮਹਾਰਾਜ ਕਹਿੰਦੇ ਚੱਲੇ ਜੁਆਰੀ ਦੋਏ ਹੱਥ ਝਾੜ। ਕਹਿੰਦੇ ਜੂਆ ਖੇਡਣ ਬੈਠ ਜੇ ਨਾ ਬੰਦਾ, ਤੇ ਕਈ ਵਾਰੀ ਸਾਰਾ ਕੁਝ ਹਾਰ ਕੇ ਹੱਥ ਝਾੜ ਕੇ, ਜਿਵੇਂ ਪੰਜਾਂ ਪਾਂਡਵਾਂ ਨੇ ਜੂਆ ਖੇਡਿਆ ਤੇ ਦਰੋਪਦੀ ਨੂੰ ਵੀ ਹਾਰ ਗਏ ਤੇ ਹੱਥ ਝਾੜ ਕੇ ਉੱਠੇ, ਕੁਝ ਨਹੀਂ ਪੱਲੇ ਬਚਿਆ। ਇਸੇ ਤਰ੍ਹਾਂ ਕਹਿੰਦੇ ਜਿਹਨੂੰ ਜੂਏ ਦੀ ਲਤ ਲੱਗ ਜਾਂਦੀ ਹੈ ਨਾ, ਸੋ ਫਿਰ ਉਹ ਕੁਝ ਨਹੀਂ ਦੇਖਦਾ ਕਿ ਹੁਣ ਸਾਰਾ ਕੁਝ ਦਾਅ 'ਤੇ ਲੱਗ ਗਿਆ, ਮੈਂ ਨਾ ਅੱਗੇ ਵਧਾਂ। ਕਹਿੰਦੇ ਉਹ ਅੱਗੇ ਵੱਧਦਾ ਹੀ ਜਾਂਦਾ, ਵੱਧਦਾ ਹੀ ਜਾਂਦਾ। ਸੋ ਪੰਜੇ ਪਾਂਡਵ ਅੱਗੇ ਵਧੀ ਗਏ ਤੇ ਦਰੋਪਦੀ ਨੂੰ ਵੀ ਦਾਅ 'ਤੇ ਲਾ ਦਿੱਤਾ ਉਹਨਾਂ ਨੇ ਤੇ ਹਾਰ ਗਏ। ਮੁੜ ਕੇ ਬਹੁਤ ਪਛਤਾਉਂਦੇ ਸੀ, ਉੱਚੀ ਉੱਚੀ ਰੋਂਦੇ।
ਫਿਰ ਰੋਇਆਂ ਕੀ ਬਣਦਾ? ਇਸੇ ਤਰ੍ਹਾਂ ਮਹਾਰਾਜ ਕਹਿੰਦੇ ਜੂਆ, ਇਹ ਦੁਨੀਆਦਾਰੀ ਦੇ ਵਿੱਚ ਆਇਆ ਨਾ, ਕਹਿੰਦੇ ਕੂੜ ਕਬਾੜ 'ਚ ਫਸ ਗਿਆ ਤੂੰ, ਇਹ ਜੂਏ ਦੀ ਖੇਡ ਏ। ਸੋ ਕਹਿੰਦੇ ਇਹਦੇ ਵਿੱਚ ਹਾਰ ਜਾਏਗਾ ਤੇ ਜੇ ਗੁਰੂ ਦਾ ਲੜ ਨਾ ਨਾ ਫੜਿਆ, ਹਾਰ ਕੇ ਜਾਏਗਾ, ਜਿੱਤ ਕੇ ਨਹੀਂ ਜਾਏਗਾ। ਚੱਲੇ ਜੁਆਰੀ ਦੋਏ ਹੱਥ ਝਾੜ, ਕਹਿੰਦੇ ਹੱਥ ਝਾੜ ਕੇ ਜਾਏਗਾ ਦੁਨੀਆ ਤੋਂ, ਕੁਝ ਨਹੀਂ ਜਾਣਾ ਨਾਲ ਦੁਨੀਆ ਦਾ। ਇੱਕੋ ਹੀ ਚੀਜ਼ ਹੈ ਜਿਹੜੀ ਨਾਲ ਜਾਏਗੀ, ਜਹ ਮਾਤ ਪਿਤਾ ਸੁਤ ਮੀਤ ਨਾ ਭਾਈ, ਮਨ ਊਹਾ ਨਾਮ ਤੇਰੇ ਸੰਗ ਸਹਾਈ। ਸੋ ਜਿੰਨਾ ਜਪਿਆ ਜਾਂਦਾ ਹੈ ਉੱਚੀ ਉੱਚੀ ਜਪੋ, ਕੁੰਡੀ ਲਾ ਕੇ ਉੱਚੀ ਉੱਚੀ ਭੜਾਸ ਕੱਢਿਆ ਕਰੋ, ਉੱਚੀ ਉੱਚੀ ਜਪਿਆ ਕਰੋ ਜਿੰਨਾ ਜਪਿਆ ਜਾਂਦਾ, ਕਿਉਂਕਿ ਪਹਿਲਾਂ ਉੱਚੀ ਉੱਚੀ ਜਪਣਾ ਪੈਂਦਾ, ਫਿਰ ਹੌਲੀ ਹੌਲੀ ਜਦੋਂ ਜਦੋਂ ਰਸਨਾ ਥੱਕਣ ਲੱਗ ਜਾਂਦੀ, ਫਿਰ ਇਹ ਸਿਮਰਨ ਆਪਣੇ ਆਪ ਅੰਦਰ ਨੂੰ ਲੈ ਜਾਂਦਾ, ਸਵਾਸਾਂ ਨਾਲ ਚੱਲ ਪੈਂਦਾ, ਸੁਰਤੀ ਨਾਲ ਚੱਲ ਪੈਂਦਾ, ਰੋਮ ਰੋਮ 'ਚ ਚੱਲ ਪੈਂਦਾ। ਸੋ ਅੱਗੇ ਬਹੁਤ ਅਵਸਥਾਵਾਂ ਬਣਦੀਆਂ, ਪਰ ਪਹਿਲਾਂ ਬਹੁਤ ਉੱਚੀ ਉੱਚੀ ਜਪਣਾ ਪੈਂਦਾ, ਸਿਮਰਨ ਉੱਚੀ ਉੱਚੀ ਕਰਨਾ ਪੈਂਦਾ। ਸੋ ਫਿਰ ਹੌਲੀ ਹੌਲੀ ਕਿਰਪਾ ਹੋ ਜਾਂਦੀ। ਸੋ ਇੱਕਦਮ ਕਿਰਪਾ ਨਹੀਂ ਹੁੰਦੀ। ਆਪਾਂ ਤਾਂ ਕਹਿੰਦੇ ਹਾਂ ਕਿ ਇੱਕੋ ਦਮ ਹੀ ਕਿਰਪਾ ਹੋਵੇ, ਜੇ ਹੋਵੇ ਤੇ ਇੱਕੋ ਦਮ ਨਹੀਂ, ਤੇ ਰੋਜ਼ ਸੰਗਤ ਵਿੱਚ ਆਉਣਾ ਪੈਂਦਾ, ਹੌਲੀ ਹੌਲੀ ਸਹਿਜ ਦਾ ਮਾਰਗ ਹੈ। ਸੋ ਜਿਵੇਂ ਬੱਚਾ ਇਹ ਜੇ ਕਵੇ ਕਿ ਮੈਨੂੰ ਨਰਸਰੀ 'ਚ ਬਹਿਣ ਦੀ ਲੋੜ ਨਹੀਂ, ਮੈਂ ਤਾਂ ਇੱਕੋ ਦਮ ਹੀ PhD ਕਰਨੀ, ਇੱਦਾਂ ਕਿੱਦਾਂ ਹੋ ਜਾਏਗੀ? ਸੋ ਕਿੰਨੇ ਸਾਲ ਉਹਨੂੰ ਲਾ ਕੇ ਤੇ ਫਿਰ PhD ਤੱਕ ਪਹੁੰਚਦਾ। ਇਸੇ ਤਰ੍ਹਾਂ ਜਿਹਨੇ ਪਰਮਾਤਮਾ ਤੱਕ ਪਹੁੰਚਣਾ ਹੈ, ਸੋ ਉਹਨੂੰ ਇੱਕੋ ਦਮ ਥੋੜ੍ਹੀ ਪ੍ਰਾਪਤੀ ਹੋ ਜਾਂਦੀ। ਹੁਣ ਧਰੂ ਤੇ ਪ੍ਰਹਿਲਾਦ ਭਾਵੇਂ ਉਮਰਾਂ ਛੋਟੀਆਂ ਸੀ, ਸੋ ਛੋਟੀ ਉਮਰ 'ਚ ਉਹਨਾਂ ਨੇ ਪਰਮਾਤਮਾ ਨੂੰ ਪਾਇਆ ਹੈ, ਪਰ ਪਿਛਲੇ ਜਨਮਾਂ ਦੀ ਉਹਨਾਂ ਦੀ ਭਗਤੀ ਬਹੁਤ ਸੀ, ਸੋ ਤਾਂ ਇੰਨੀ ਛੋਟੀ ਉਮਰ ਦੇ ਵਿੱਚ ਅੱਗੇ ਪਾ ਗਏ। ਸੋ ਛੋਟੇ ਸਾਹਿਬਜ਼ਾਦਿਆਂ ਦੀ ਉਮਰ ਭਾਵੇਂ ਛੋਟੀ ਸੀ, ਪਰ ਕੁਰਬਾਨੀਆਂ ਐਡੀਆਂ ਵੱਡੀਆਂ ਕਰ ਗਏ, ਪਿਛਲੇ ਜਨਮਾਂ ਦੀ ਕਮਾਈ ਬਹੁਤ ਸੀ। ਸੋ ਕਮਾਈ ਰੰਗ ਲਿਆਉਂਦੀ। ਸੋ ਆਓ ਦਿਨ ਰਾਤ ਜਿੰਨੀ ਹੋ ਸਕਦਾ ਰੱਜ ਕੇ ਕਮਾਈ ਕਰੋ ਨਾਮ ਦੀ, ਫਿਰ ਗੱਲ ਬਣਨੀ। ਸੋ ਆਓ ਪੜ੍ਹੋ ਸ਼ਲੋਕ। ਸ਼ਲੋਕ। ਪਵਨ ਗੁਰੂ ਪਾਣੀ ਪਿਤਾ।